ਨਕਲੀ ਰਹੇਗਾ ਅਮਰਦਪਾਲ ਮੈਰੋ ਸ਼ਹਿਜਾਦ ਪੱਟੀ ਦਾਜ ਸਵਾਹ ਕੀਤਾ ਜੇ ਦੋਨੇ ਮਿਲ ਗਏ ਨੇ ਇਹਨ ਗੁਰੂ ਦਾ ਬਾਣਾ ਪਾ ਕੇ ਕੁੜੀ ਦੇ ਹੱਥਿਆ ਕੀਤੀ ਆ ਕੁੜੀ ਚੰਗੀ ਸੀ ਮਾੜੀ ਸੀ ਉਸ ਨੂੰ ਪਿਆਰ ਨਾਲ ਸਮਝਾਉਣਾ ਚਾਹੀਦਾ ਸੀ ਸਤਰੀ ਮੋਦੀ ਹਾਏ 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 ਆਤਮਵਾਦ ਸਵਾਗਤ ਆ ਅਮਰਤਪਾਲ ਮਹਿਰੋ ਬਲੈਕਮੇਲਰ ਆਦਮੀ ਆ ਹੈ ਬਲਾਤਕਾਰੀ ਆ ਹੈ ਔਰ ਕਾਤਲ ਆ ਹੈ ਅਮਰਤਪਾਲ ਮਹਿਰੋ ਅਮਰਤਪਾਲ ਮਹਿਰੋ ਜਿੰਦਾਬਾਦ ਅਮਰਤਪਾਲ ਮਹਿਰੋ ਨੇ ਕੋਈ ਚੰਗਾ ਕੰਮ ਨਹੀਂ ਕੀਤਾ ਹਰ ਵਿਅਕਤੀ ਇਹਦਾ ਵਿਰੋਧ ਕਰੇ ਨਾ ਕਿ ਇਹਦਾ ਸਾਥ ਦੇਵੇ ਹਜ਼ਾਰ ਪੱਟੀ ਜਿੰਦਾਬਾਦ ਹਜ਼ਾਰ ਪੱਟੀ ਖੋਦ ਗਿੱਦਰ ਦੀ ਲਾਤ ਪੱਜ ਗਿਆ ਬਾਹਰ ਅਗਰ ਮਰਦ ਹੁੰਦਾ ਤਾਂ ਪੁਲਿਸ ਦੇ ਸਾਹਮਣੇ ਪੇਚ ਹੁੰਦਾ ਸ਼ਬਦੋਂ ਪਹਿਲਾਂ ਜੈ ਸ਼੍ਰੀ ਰਾਮ ਜੈ ਸ਼੍ਰੀ ਭਾਰਤ ਮਾਤਾ ਦੀ ਜੈ ਵਾਹਿਗੁਰਜੀ ਕਾ ਖਾਲਸਾ ਸ਼੍ਰੀ ਵਾਹਿਗੁਰਜੀ ਕੀ ਬੋਲੇ ਨਕਲੀ ਰਹਿੰਗ ਅਮਰਤਪਾਲ ਮੈਰੋ ਸ਼ਹਿਜ਼ਾਦ ਪੱਟੀ ਦਾਜ ਸੁਹਾ ਕੀਤਾਜ ਇਹ ਦੋਨੇ ਮਿਲ ਗਏ ਨੇ ਇਨ ਗੁਰੂ ਦਾ ਬਾਣਾ ਪਾ ਕੇ ਕੁੜੀ ਦੇ ਹੱਤਿਆ ਕੀਤੀ ਆ ਕੁੜੀ ਚੰਗੀ ਸੀ ਮਾੜੀ ਸੀ ਉਸ ਨੂੰ ਪਿਆਰ ਨਾਲ ਸਮਝਾਉਣਾ ਚਾਹੀਦਾ ਸੀ ਲੇਕਿਨ ਇਹ ਲੋਕ ਅਮਰਤਪਾਲ ਮੈਰੋ ਬਲੈਕਮੇਲਰ ਆਦਮੀ ਆਏ ਬਲਾਤਕਾਰੀ ਆਏ ਔਰ ਕਤਲਾ ਹੈ ਅਮਰਤਪਾਲ ਮੈਰੋ ਦੇ ਹਰ ਰੋਜ਼ ਪੁੱਤਲੇ ਭੂਕੋ ਇਹ ਕਹਿ ਰਿਹਾ ਗੁਰਸਿਮਰਨ ਸਿੰਘ ਮੰਡ ਅਪੀਲ ਕਰ ਰਿਹਾ ਲੋਕਾਂ ਨੂੰ ਪਰ ਇੱਕ ਹੋਰ ਅਪੀਲ ਵੀ ਕਰ ਰਿਆ ਅਮਰਤਪਾਲ ਮਹਿਰੋ ਨੇ ਕੋਈ ਚੰਗਾ ਕੰਮ ਨਹੀਂ ਕੀਤਾ ਹਰ ਵਿਅਕਤੀ ਇਹਦਾ ਵਿਰੋਧ ਕਰੇ ਨਾ ਕਿ ਇਹਦਾ ਸਾਥ ਦੇਵੇ ਇਹ ਖੁਦ ਗਿੱਦਰ ਦੀ ਲਾਲ ਭੱਜ ਗਿਆ ਬਾਹਰ ਅਗਰ ਮਰਦ ਹੁੰਦਾ ਤਾਂ ਪੁਲਿਸ ਦੇ ਸਾਹਮਣੇ ਪੇਸ਼ ਹੁੰਦਾ ਆਪਣੇ ਨਾਲ ਦੇ ਸਾਥੀਆਂ ਨੂੰ ਧੋਖਾ ਦੇ ਕੇ ਆ ਬਾਹਰ ਭੱਜ ਗਿਆ ਇਹਨੇ ਪਹਿਲਾਂ ਵੀ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਅਮਰਜ਼ਰ ਸਾਹਿਬ ਦੇ ਬਾਹਰ ਸਟੈਚੂ ਲੱਗੇ ਸੀ ਉਹ ਤੜਵਾਏ ਉਨਾਂ ਨੂੰ ਅੰਦਰ ਕਰਾਤਾ ਅਦੇ ਬਾਰੋ ਆ ਫੰਡਿੰਗ ਲੈ ਗਿਆ ਆ ਭੱਜ ਗਿਆ ਇਹ ਹਰ ਵਾਰ ਗਦਾਰ ਆ ਇਹ ਮਡਲੋ ਸਿੱਖ ਨਹੀਂ ਹੈਗਾ ਮੁੱਢੋ ਇਹ ਮੁੱਢੋ ਮੁਸਲਮਾਨ ਨਕਲੀ ਪਹਿਰਾਵਾ ਪਾ ਕੇ ਭੋਲੇ ਭਾਲੇ ਸਿੱਖਾਂ ਨੂੰ ਪੰਜਾਬੀਆਂ ਨੂੰ ਲੁੱਟਣ ਵਾਲਾ ਵਿਅਕਤੀ ਸੀ ਇਹ ਇਹ ਅੱਜ ਇਹ ਦबई ਦੀ ਸੈਰ ਕਰ ਰਿਆ ਮੈਨੂੰ ਇਹ ਵੀ ਡਰਾ ਕਿਤੇ ਲੰਡਨ ਨਾ ਭੱਜੇ ਦੋ ਨੰਬਰ ਖਾਤੇ 'ਚ ਇਹਨੂੰ ਪੰਜਾਬ ਪੁਲਿਸ ਤੁਰੰਤ ਫੜੋ ਇਹਨੂੰ ਇਨਕਾਊਂਟਰ ਜਿਹੜੀ ਪੰਜਾਬ ਪੁਲਿਸ ਕਰ ਰਹੀ ਆ ਬਹੁਤ ਵਧੀਆ ਕਰ ਰਹੀ ਆ ਲੱਤਾਂ ਹੀ ਗੋਲੀਆਂ ਬਜੜੀਆਂ ਨੇ ਇਹਦੇ ਛਾਤੀ 'ਚ ਬਜੜੀ ਚਾਹੀਦੀ ਸੀ ਦੀ ਗੋਲੀ ਪੰਜਾਬ ਪੁਲਿਸ ਠਾ ਠਾ ਮਾਰੇ ਇਹ ਜੇ ਗੰਦੇ ਆਂਡਿਆਂ ਨੂੰ ਸਾਨੂੰ ਪਰਵਾਹ ਨਹੀਂ ਹੈ ਇਹ ਜਿਹੜੀਆਂ ਧਮਕੀ ਦਿੰਦਾ ਇੱਕ ਮਾਰੀ ਆ ਪੰਜ ਹੋਰ ਮਾਰਾਂਗੇ ਬੜੀਆਂ ਪਾਰਕਿੰਗਾਂ ਨੇ ਉਹ ਪਿਓ ਦੇ ਪੁੱਤਾਂ ਆਰਾਮ ਦੇ ਦੱਲਿਆ ਤੈਨੂੰ ਗਾਲਾਂ ਕੱਢ ਰਿਹਾ ਮੈਂ ਗੁਰਸਿਮਰ ਸਿੰਘ ਮੰਡਰੂ ਦੇਖ ਕਗਰ ਪਲਾਜੇ ਨੂੰ ਦੇਖ ਮਿੰਟੂ ਦੇਖ ਲਾ ਦੂ ਤੂੰ ਕੁਛ ਨਹੀਂ ਕਰ ਸਕਦਾ ਤੋ ਗਿੱੱਦਰ ਦੀ ਲਾਜ਼ਾ ਤੇਰੇ ਬੱਬਰ ਖਾਲਸੇ ਵਾਲੇ ਧਮਕੇ ਦਿੰਦੇ ਆ ਕੱਲੇ ਸ਼ਹਿਜ਼ਾਦ ਪੱਟੀ ਨਾਲ ਤੂੰ ਜਾ ਰਿਹਾ ਵਾ ਮਿਲ ਰਿਹਾ ਵਾ ਇਹ ਨਾਲ ਕੁਛ ਨਹੀਂ ਹੋਣਾ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ ਸਾਡੇ ਪੰਜਾਬ ਨੂੰ ਕੁਛ ਨਹੀਂ ਹੋਣਾ ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਨਾ ਵਾ ਥੋੜਾ ਜਿਹਾ ਸ਼ਾਂਤੀ ਰੱਖੋ ਜੇ ਤੁਹਾਨੂੰ ਕੋਈ ਤਕਲੀਫ ਹੁੰਦੀ ਹੈ ਜਦੀ ਥਾਣੇ ਚਲੇ ਜਾਓ ਪ੍ਰਸ਼ਾਸਨ ਕੋਲੇ ਚਲੇ ਜਾਓ ਤੁਹਾਨੂੰ ਡਰਨ ਦੀ ਲੋੜ ਨਹੀਂ ਮਾਫੀਆ ਨਾਲ ਵਾਂਗੂ ਕੰਟੈਂਟ ਆਪਦੇ ਬੰਦ ਕਰਨੇ ਆ ਬੰਦ ਕਰੋ ਨਹੀਂ ਪਾਉਣੇ ਆ ਮਾੜੇ ਮੋਟੇ ਸਹੀ ਪਾ ਲੋ ਜੇ ਗਲਤਾਂ ਬੰਦ ਕਰਦੇਓ ਜੇ ਤੁਹਾਡੀ ਲਤਾਰੀ ਭਾਰ ਚੱਲਦੀ ਆ ਜੇ ਸਰਕਾਰ ਕਹਿੰਦੀ ਆ ਇਸੇ ਤਰ੍ਹਾਂ ਚਲੋ ਮੈਂ ਸਰਕਾਰ ਨੂੰ ਵੀ ਕਹਿਣਾ ਜਾਂ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਜਿਹੜਾ ਪਰਫਾਰਮਾ ਬਣਾ ਦੋ ਵੀ ਸੋਸ਼ਲ ਮੀਡੀਆ ਤੇ ਆਹ ਕੰਮ ਕਰ ਸਕਦੇ ਆ ਆਹ ਕੰਮ ਨਹੀਂ ਕਰ ਸਕਦੇ ਕਿਉਂਕਿ ਲੋਕਾਂ ਨੇ ਇਕੱਲੇ ਇਕੱਲੇ ਰਹੀ 510 ਨਹੀਂ ਹੈ ਗਿਆ ਪੰਜਾਬ ਦੇ ਕਰੋੜਾ ਲੋਕ ਨੇ ਕਿਹਨਾਂ ਕਿਹਨਾਂ ਨੂੰ ਮਾਰੋਗੇ ਤੁਸੀਂ ਇਹ ਪਿਆਰ ਨਾਲ ਸਮਝਾਉਣ ਵਾਲੀ ਗੱਲ ਆ ਇਹਨਾਂ ਲੋਕਾਂ ਦਾ ਧਾਰ ਰੋਟੀ ਦਾ ਬੰਦੋਬਸਤ ਕਰਿਓ JSGPC ਅੱਤਵਾਦੀਆਂ ਨੂੰ 20-2000 ਰੁਪਏ ਦੇ ਰਹੀ ਆ ਤਾਂ 20-2000 ਇਹਨਾਂ ਨੂੰ ਦੇ ਦਿੰਦੇ ਇਹਨਾਂ ਦੀ ਰੋਟੀ ਰੋਜੀ ਚੱਲ ਜਣੀ ਸੀ ਇਹਨਾਂ ਦਾ ਜਿਹੜਾ ਤੁਸੀਂ ਲੋਕਾਂ ਦਾ ਰੌਲਾ ਪਾਇਆ ਕੰਟੈਂਟ ਮਾੜੇ ਆ ਲੋਕ ਦੇਖਦੇ ਕਿਉਂ ਨੇ ਲੋਕ ਬਲੌਗ ਮਾਰਨ ਦੁਆਰੇ ਚੜ੍ਹ ਨਹੀਂ ਨੀ ਉਹ ਇਸ ਕਰਕੇ ਨਾ ਲੋਕਾਂ ਨੂੰ ਵੀ ਕਹਾਂਗਾ ਦੇਖੋ ਨਾ ਬੰਦ ਕਰ ਦਿਓ ਉਹਦਾ ਸਵਾਲ ਆ ਲੈ ਕੇ ਦੇਖਦੇ ਪਏ ਆ